ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਕੱਲ ਰਾਤ 12 ਵਜੇ ਬੋਕਰ ਪਾਰਟੀ ਪੁਲੱਥ ਦਾ ਇੱਥੇ ਜਿਹੜਾ ਖੋਤੀ ਕੋ ਇਨਚਾਰਜ ਬਣਿਆ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਕੋਈ ਪੰਚ ਵੀ ਨਹੀਂ ਇਲੈਕਟ ਹੋਇਆ ਉਹਨਾਂ ਦੇ ਬਦਮਾਸ਼ਾਂ ਨੇ ਚਿੰਦੀ ਚੋਰਾ ਨੇ ਇੱਕ ਅੱਗੇ ਚਿੰਦੀ ਚੋਰ ਰੱਖਿਆ ਉਹਨੇ ਉਹਨਾਂ ਨੇ ਰਾਤ ਜਾ ਕੇ ਜਿੱਥੇ ਕਿਸਾਨ ਸੰਘਰਸ਼ ਕਮੇਟੀ ਜਾਂ ਜਿਹੜੇ ਕਿਸਾਨਾਂ ਨੇ ਮੰਡ ਵਿੱਚ ਸਮਾਨ ਦੇਣਾ ਹੁੰਦਾ ਨਾ ਜੇ ਇਕੱਠਾ ਕਰਕੇ ਇੱਕ ਜਗ੍ਹਾ ਤੇ ਰੱਖਦੇ ਕਿਉਂਕਿ ਮੰਡ ਦੇ ਉੱਤੇ ਤੁਸੀਂ ਬੰਦੇ ਦਾ ਸਮਾਨ ਰੱਖਿਆ ਨਹੀਂ ਜਾ ਸਕਦਾ ਉਹਨਾਂ ਨੇ ਇੱਕ ਨਡਾਲੇ ਵਿੱਚ ਇੱਕ ਸ਼ੈਲਰ ਦੇ ਮਾਲਕ ਨੇ ਉਹ ਸਾਡੇ ਸਤਕਾਰਯੋਗ ਨੇ ਦਿਆਲ ਚੰਦ ਜੀ ਪੁਰਾਣੇ ਆਦਮੀ ਨੇ ਇਸ ਇਲਾਕੇ ਦੇ ਉਹਨਾਂ ਨੇ ਉਹਨਾਂ ਦੇ ਸ਼ੈਲਰ ਵਿੱਚ ਸਾਰਾ ਸਮਾਨ ਜਿਹੜਾ ਸੀ ਫਲੱਡ ਅਫੈਕਟਿਡ ਜਿਹੜਾ ਰਿਲੀਫ ਮਟੀਰੀਅਲ ਸੀਗਾ ਜਿਹੜੀ ਸਹਾਇਤਾ ਆਉਂਦੀ ਆ ਸਾਰੇ ਹਲਕੇ ਜੋ ਵੀ ਆਉਂਦੀ ਆ ਪੰਜਾਬ ਚੋਂ ਵੀ ਆਉਂਦੀ ਆ ਉਹ ਸਾਰਾ ਸਮਾਨ ਇੱਕ ਸ਼ੈਲਰ ਵਿੱਚ ਇਕੱਠਾ ਕੀਤਾ ਹੋਇਆ ਸੀਗਾ ਔਰ ਉਸ ਸ਼ੈਲਰ ਇਹਨਾਂ ਨੂੰ ਤਕਲੀਫ ਹੋਈ ਸੀ ਬੋਕਰ ਪਾਰਟੀ ਨੂੰ ਕਿ ਇਹ ਜਿਹੜੇ ਨੇ ਇਹ ਕਿਸਾਨ ਜਿਹੜੇ ਆਗੂ ਨੇ ਇਹ ਕਿਉਂ ਵੰਡ ਰਹੇ ਨੇ ਸਮਗਰੀ ਆਪ ਤਾਂ ਸਰਕਾਰ ਨੇ ਇੱਥੇ ਹਲਕਾ ਪੁਲਤ ਵਿੱਚ ਜਾਂ ਸਾਰੇ ਪੰਜਾਬ ਵਿੱਚ ਦਿੱਤਾ ਹੀ ਕੁਝ ਨਹੀਂਗਾ ਬਿਲਕੁਲ ਹੜਾਂ ਦੇ ਵਿੱਚ ਫੇਲ ਹੋ ਗਈ ਸਰਕਾਰ ਲੇਕਿਨ ਜਿਹੜਾ ਕਿਸਾਨਾਂ ਨੇ ਇੱਕ ਗੋਦਾਮ ਬਣਾਇਆ ਸੀਗਾ ਸਾਡੇ 20 ਮੈਂਬਰ ਕਮੇਟੀ ਬਣੀ ਆ ਸਾਡੇ ਹਲਕੇ ਦੀ ਉਹਨਾਂ ਨੇ ਜਿਹੜਾ ਗੋਡਾਊਨ ਬਣਾਇਆ ਸੀ ਨਡਾਲੇ ਸ਼ੈਲਰ ਵਿੱਚ ਰਾਤ 12 ਵਜੇ ਪੁਲਿਸ ਆਈ ਤਹਿਸੀਲਦਾਰ ਆਇਆ ਪੁਲwidehat ਦਾ ਡੀਐਸਪੀ ਆਇਆ ਨਾਲ ਉਹ ਚਿੰਦੀ ਚੋਰ दारू ਪੀਤੀ ਸ਼ਰਾਬ ਪੀਤੀ ਹੋਈ ਉਹਨਾਂ ਨੇ ਆਣ ਕੇ ਉਸ ਗੋਦਾਮ ਨੂੰ ਤਾਲਾ ਲਾ ਦਿੱਤਾ ਮਤਲਬ ਕਿ ਹੜਪੀਟਾਂ ਨੂੰ ਗਰੀਬਾਂ ਨੂੰ ਦਰਿਆ ਮੰਡ ਬਿਆਸ ਖੇਤਰ ਦੇ ਬਾਹਰ ਬੈਠੇ ਕੂਕਾ ਮੰਡੀ ਕੂਕਾ ਮੰਡ ਜਿਹੜਾ ਕੈਂਪ ਲੱਗਾ ਸਾਡਾ ਮੰਡ ਤਲਵੰਡੀ ਕੂਕਾ ਦਾ ਉਥੋਂ ਅੱਗੇ ਡਿਸਟ੍ਰਿਬਿਊਟ ਹੁੰਦਾ ਸੀ ਸਾਮਾਨ ਸਾਰੇ ਪਿੰਡਾਂ ਨੂੰ ਉਹਨੂੰ ਆਣ ਕੇ ਇਹਨਾਂ ਨੇ ਸੀਲ ਕਰਾਤਾ ਗੋਡਾਊਨ ਨੂੰ ਸੀਲ ਕਰਾਤਾ ਤੇ ਰਾਤ ਜਦੋਂ ਕਿਸਾਨ ਆਗੂ ਉੱਥੇ ਪਹੁੰਚੇ ਉਹ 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 ਪੜਕੇ ਫਿਰ ਉਹਨਾਂ ਦੀ ਇੱਕ ਛੋਟੀ ਜਿਹੀ ਵੀਡੀਓ ਦਿਖਵਾਦਾ ਨਿਰਮਲ ਸਿੰਘ ਆ ਸਾਡੇ ਇੱਕ ਕਿਸਾਨ ਯੂਨੀਅਨ ਆ ਕਿ ਕਦੇ ਤਾਲਾ ਜੜਾ ਹੁਣ ਕਿ ਕਦੇ ਪੜੇ ਫੇਰਾ ਰਿਓ ਹੁਣ ਅੱਗੇ ਨਹੀਂ ਵਿਰੋਧ ਕੀਤਾ ਹੁਣ ਟੱਡ ਕੇ ਤੁਹਾਡਾ ਰੋਧ ਕਰਾਂਗੇ ਤੇ ਸਗਰਿਆਂ ਤਾਲਾ ਵੀ ਤੈਨੂੰ ਖਰਾ ਕੇ ਪਾਵਾਂਗੇ ਇਹ ਰਾਤ ਫਿਰ ਸਾਰੇ ਜਿਹੜੇ ਨਿਰਮਲ ਸਿੰਘ ਨਿਸ਼ਾਨ ਸਿੰਘ ਸਾਡੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਸਾਰੇ ਜਿਹੜੇ ਉਹਨਾਂ ਨੇ ਪਹੁੰਚ ਕੇ ਉੱਥੇ ਡਟ ਕੇ ਵਿਰੋਧ ਕੀਤਾ ਵੀ ਜੇ ਤੁਸੀਂ ਆਪ ਸਮਾਨ ਨਹੀਂ ਵੰਡ ਸਕਦੇ ਘੱਟੋ ਘੱਟ ਜਿਹੜਾ ਪੰਜਾਬ ਦੇ ਚੰਗੇ ਜੱਥੇਬੰਦੀਆਂ ਜਾਂ ਜਿਹੜੀਆਂ ਸੰਪਰਦਾਵਾਂ ਨੇ ਆ ਜਿਹੜੇ ਲੋਕ ਐਨਆਰਆਈ ਭੇਜਦੇ ਸਮਾਨ ਸਾਨੂੰ ਉਹ ਤਾਂ ਵੰਡ ਲੈਣ ਦਿਓ ਲੇਕਿਨ ਪੁਲਿਸ ਰਾਤ ਮੰਨੀ ਨਹੀਂ ਗਏ ਉਹਨਾਂ ਨੇ ਤਾਲਾ ਲਾ ਕੇ ਸੀਲ ਕਰਤਾ ਹੁਣ 11 ਵਜੇ ਉੱਥੇ ਧਰਨਾ ਰੱਖਿਆ ਮੈਂ ਉੱਥੇ ਹੀ ਜਾ ਰਿਹਾ ਨਡਾਲੇ ਤਾਂ ਮੇਰੀ ਹੱਲਕਾ ਪਲੱਥ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਦੇਖੋ ਇਹ ਇਹ ਆਪਣੀ ਸੱਭ ਦੀ ਲੜਾਈ ਆ ਇਕ ਕੋ ਕਿਸੇ ਇੱਕ ਕਿਸਾਨ ਯੂਨੀਅਨ ਦੀ ਕਿਸੇ ਜੱਥੇਬੰਦੀ ਦੀ ਲੜਾਈ ਨਹੀਂਗੀ ਜੇ ਇਸ ਤਰ੍ਹਾਂ ਨਾਲ ਚੁਣੌਤੀ ਦੇ ਕੇ ਸਰਕਾਰ ਪੁਲਿਸ ਦੇ ਦਮ ਤੇ ਸਿਰ ਤੇ ਸਾਨੂੰ ਫਲੱਡ ਮਟੀਰੀਅਲ ਵੀ ਨਹੀਂ ਵੰਡਣ ਦੇਣਗੇ ਸਾਨੂੰ ਜਿਹੜਾ ਸਮਾਨ ਹੈ ਜਿਹੜਾ ਸਮਗਰੀ ਆ ਬੇਜ਼ੁਬਾਨੇ ਪਸ਼ੂਆਂ ਲਈ ਜਾਂ ਜਿਹੜੇ ਗਰੀਬ ਆਦਮੀਆਂ ਵਾਸਤੇ ਜਿਹੜਾ ਰਸ਼ਨ ਹੈ ਜਾਂ ਜਿਹੜਾ ਹੋਰ ਤਰਪਾਲਾ ਵਗੈਰਾ ਸਮਾਨ ਆਉਂਦਾ ਵਾ ਜੇ ਸਾਨੂੰ ਇਹ ਵੀ ਨਹੀਂ ਵੰਡਣ ਦੇਣਗੇ ਤਾਂ ਇਹਦਾ ਮਤਲਬ ਸਾਡੀ ਆ ਹੋਂਦ ਨੂੰ ਪੰਜਾਬੀਆਂ ਨੂੰ ਪਹਾਦਰ ਸਿੱਖਾਂ ਨੂੰ ਇਹ ਸਿੱਧੀ ਚੁਣੌਤੀ ਦਿੱਤੀ ਆ ਕਿ ਨਾ ਅਸੀਂ ਮੰਨ ਜਣਾ ਤੇ ਨਾ ਤੁਹਾਨੂੰ ਮੰਨਣ ਦੇਣਾ ਇਹਨਾਂ ਦਾ ਜਿਹੜਾ ਚਿੰਦੀ ਚੋਰ ਇੱਥੇ ਬਦਮਾਸ਼ ਇਕ ਰੱਖਿਆ ਮੈਨੂੰ ਤਾਂ ਨਾਮ ਹੀ ਉਹਦਾ ਪਤਾ ਲੱਗਦਾ ਆ ਰਾਤ दारू ਪੀ ਕੇ ਆ ਰਾਤ दारू ਪੀ ਕੇ ਤੁਸੀਂ ਲਾਗਿਓ ਦੇਖ ਸਕਦੇ दारू ਪੀਤੀ ਹੋਈ ਐ ਔਰ ਗਾਲਾਂ ਕੱਟ ਰਿਆ ਹੈ ਗਾਲਾਂ ਕੱਟ ਰਿਆ ਵਾ ਮਾਵਾਂ ਦੀਆਂ ਭੈਣ ਦੀਆਂ ਗਾਲਾਂ ਕੱਟ ਰਿਆ ਇੰਨੇ ਹੰਕਾਰੇ ਹੋਏ ਪੁਲਿਸ ਨਾਲ ਖੜੀ ਆ ਉਲੀ ਸਾਹਮਣੇ ਖੜੀ ਇੱਕ ਮੂਕ ਦਰਸ਼ਕ ਬਣ ਕੇ ਉਸ ਚਿੰਦੀ ਚੋਰ ਬਦਮਾਸ਼ ਨੂੰ ਵੀ ਸਹਿਤਾ ਕਰਦੀ ਆ ਇਹਨਾਂ ਨੇ ਕਿਸਾਨਾਂ ਨੂੰ ਸਾਹਮਣੇ ਖੜ ਕੇ ਗਾਲਾਂ ਕੱਢ ਕੱਲਾ ਇਹ ਹਰਕਤ ਨਹੀਂ ਕੀਤੀ ਪਿਛਲੇ ਦਿਨਾਂ ਵਿੱਚ ਇਹਨਾਂ ਦੀ ਜਿਹੜੀ ਇੰਦਰਜੀਤ ਕੌਰ ਮਾਨ ਆ ਨਕੌਦਰ ਦੀ ਐਮਐਲਏ ਉਹਨੇ ਕਿਵੇਂ ਜਿਹੜੇ ਕਿਸਾਨ ਸੀਗੇ ਉਹਨੂੰ ਕਹਿੰਦੇ ਤੁਸੀਂ ਇੱਥੇ ਬਾਣੇ ਪਾ ਨਾ ਤੁਸੀਂ ਕਿਸਾਨ ਆਗੂਆਂ ਦੀ ਸ਼ਕਲ ਵਿੱਚ ਦਲਾਲ ਹੋ ਮਤਲਬ ਹੁਣ ਜਿਹੜੇ ਵਿਚਾਰੇ ਲੜਦੇ ਨੇ ਲੋਕਾਂ ਵਾਸਤੇ ਉਹ ਦਲਾਲ ਬਣ ਗਏ ਨੇ ਤੇ ਆ ਜਿਹੜੇ ਬੋਕਰ ਪਾਰਟੀ ਦੇ ਐਮਐਲਏ ਜਿਹੜੇ ਹੰਕਾਰੇ ਹੋਏ ਨੇ ਹੈਂਕੜ ਵਿੱਚ ਨੇ ਉਹ ਜਿਹੜੇ ਨੇ ਉਹ ਇਸ ਵੇਲੇ ਪੰਜਾਬ ਦੇ ਲੋਕਾਂ ਦੇ ਨਾਲ ਇਹ ਚੇਡਾਂ ਕਰਦੇ ਨੇ ਕੱਲ ਇੱਕ ਰਾਜਵਿੰਦਰ ਕੌਰ ਥਿਆਰਾ ਸ਼ੈਦ ਉਹਨਾਂ ਦੀ ਐਮਐਲਏ ਆ ਕੌਣ ਆ ਉਹਨੇ ਕਿਹਾ ਇਹ ਬਾਣਾ ਪਾ ਕੇ ਝੂਠੇ ਨੇ ਬਾਣਾ ਪਾ ਕੇ ਝੂਠ ਬੋਲਦੇ ਨੇ ਸੋ ਮੇਰੇ ਵੀਰੋ ਦੁਨੀਆ ਪਰਚ ਬੈਠੇ ਇਹਨਾਂ ਦੀ ਕਰਤੂਤਾ ਦੇਖ ਲੋ ਇਹਨਾਂ ਦਾ ਮੁੱਖ ਮੰਤਰੀ ਦਾ ਰਵਈਆ ਤੁਸੀਂ ਦੇਖ ਹੀ ਲਿਆ ਵਾ ਪੁੰਜੇ ਬਹਿ ਕੇ ਰੋਟੀ ਖਾਣ ਦਾ ਡਰਾਮਾ ਕੀਤਾ ਜਦੋਂ ਫੋਟੋ ਆਪਰੇਸ਼ਨ ਹੋ ਗਿਆ ਤੇ ਨਾਲ ਹੀ ਰੋਟੀ ਚੱਕ ਕੇ ਇਹਨਾਂ ਦੇ ਗਨਮੈਨ ਜਿਹੜੇ ਭੱਜ ਗਏ ਜਿਹੜਾ ਇਹਨੇ ਉਹ ਕੀਤਾ ਰੋਣ ਦਾ ਡਰਾਮਾ ਕੀਤਾ ਅੱਖਾਂ 'ਚ ਹੰਝੂ ਕੱਢੇ ਉਹ ਇੱਕ ਸਕ੍ਰਿਪਟਡ ਡਰਾਮਾ ਸੀਗਾ ਬਾਅਦ 'ਚ ਪਤਾ ਲੱਗ ਗਿਆ ਲੋਕਾਂ ਨੇ ਕੱਢ ਲਿਆ ਸੋਸ਼ਲ ਮੀਡੀਆ ਦੇ ਉੱਤੇ ਕਿ ਉਹ ਔਰਤ ਆਮ ਆਦਮੀ ਪਾਰਟੀ ਦੀ ਵਰਕਰ ਸੀਗੀ ਔਰ ਬੜੀ ਤਿਆਰੀ ਖਿੱਚ ਕੇ ਆਈ ਸੀ ਸੋਨਾ ਵੀ ਪਾਇਆ ਸੀ ਗਲ 'ਚ ਪਿੱਛੇ ਕਲਿੱਪ ਵੀ ਲਾਇਆ ਸੀ ਕੋਈ ਉਹਨੂੰ ਹੜਪੀੜਿਤ ਕੋਈ ਮੰਨਦਾ ਨਹੀਂ ਸੀ ਨਾ ਪਹਿਲੇ ਦੇ ਨਹੀਂ ਗੱਲ ਰੌਲਾ ਪੈਣ ਲੱਗ ਗਿਆ ਅਲਟੀਮੇਟਲੀ ਲੋਕਾਂ ਨੇ ਉਹਦੇ ਗਲ 'ਚ ਪਾਇਆ ਜਿਹੜਾ ਬੋਕਰ ਦਾ ਪਟਾ ਹੈ ਉਹਦੇ ਸਮੇਤ ਸਾਰਾ ਕੁਝ ਦਿਖਾ ਦਿੱਤਾ ਆ ਇਹਨਾਂ ਦਾ ਰਵਈਆ ਵਾ ਔਰ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਕਿਸੇ ਤਰ੍ਹਾਂ ਦੀ ਸਮਾਨ ਜੋ ਹੜ੍ਹ ਪੀੜਤਾਂ ਨੂੰ ਪਹੁੰਚਣਾ ਚਾਹੀਦਾ ਸਰਕਾਰ ਵੱਲੋਂ ਤੁਰੰਤ ਜਿੱਥੇ ਬੰਨ ਟੁੱਟੇ ਉੱਥੇ ਜੀਸੀਬੀਆਂ ਤੇ ਮਸ਼ੀਨਰੀ ਲੈ ਕੇ ਇਮੀਡੀਏਟਲੀ ਬੰਨ ਰਿਪੇਅਰ ਕਰਨੇ ਚਾਹੀਦੇ ਸੀ ਉਹ ਤਾਂ ਕਿਸੇ ਨੇ ਕੀਤਾ ਹੀ ਨਹੀਂਗਾ ਉੱਥੇ ਆਪ ਮੁਹਾਰੇ ਬਹਾਦਰ ਪੰਜਾਬ ਦੇ ਲੋਕਾਂ ਨੇ ਸਾਰਾ ਕੰਮ ਆਪ ਕੀਤਾ ਤੇ ਹੁਣ ਜੇ ਕੋਈ ਕਿਸਾਨ ਜਥੇਬੰਦੀਆਂ ਜਾਂ ਲੋਕੀ ਇਕੱਠੇ ਹੋ ਕੇ ਕੋਈ ਸਮਗਰੀ ਕਿਸੇ ਥਾਂ ਤੇ ਰੱਖਦੇ ਆ ਤੇ ਉਹਨਾਂ ਗਦਾਮਾਂ ਨੂੰ ਵੀ ਸੀਲ ਕਰਾਉਣ ਤੇ ਆ ਗਏ ਨੇ ਇਹਦਾ ਮਤਲਬ ਆ ਕਿ ਇੰਨਾ ਹੈਂਕੜ ਇੰਨੀ ਇਹਨਾਂ ਵਿੱਚ ਐਰੋਗੈਂਸ ਦਾ ਲੈਵਲ ਇੰਨਾ ਜ਼ਿਆਦਾ ਹੰਕਾਰ ਭਰ ਚੁੱਕਾ ਹੈ ਇਸ ਪਾਰਟੀ ਦੇ ਵਿੱਚ ਕਿ ਇਹ ਹੁਣ ਆਪਾਂ ਨੂੰ ਪੁਲਿਸ ਦੇ ਦਮ ਤੇ ਰਾਜ ਕਰਨਾ ਚਾਹਤਾ ਹੀ ਉਹ ਮੈਂ ਦੁਬਾਰਾ ਦੁਬਾਰਾ ਕਹਿੰਦਾ ਕਿ ਪੰਜਾਬ ਪੁਲਿਸ ਸਟੇਟ ਆ ਕੋਈ ਵੀ ਬੋਲਦਾ ਉਹਦੇ ਤੇ ਚੱਕ ਕੇ ਪਰਚਾ ਦਰਜ ਕਰ ਦੇ ਮੈਂ ਪਠਾਨ ਮਾਜਰੇ ਦਾ ਕੋਈ ਮੁੱਦਾ ਹੀ ਨਹੀਂਗਾ ਲekin ਮਾੜੀ ਜੀਓ ਨੇ ਗੱਲ ਪੰਜਾਬ ਦੀ ਕੀਤੀ ਤੇ ਨਾਲ ਹੀ ਰੇਪ ਦਾ ਪਰਚਾ ਦਰਜ ਤੇ ਭੱਜ ਦੋ ਚੱਕ ਲੋਟ ਢਾ ਲੋ ਇਹਦਾ ਮਤਲਬ ਕੇਜਰੀਵਾਲ ਤੇ ਸਸੋਡੀਆਂ ਦੀ ਜਿਹੜੀ ਪੋਲਿਟਿਕਸ ਆ ਉਹ ਜਗ ਜ਼ਾਹਰ ਹੋ ਗਈ ਆ ਸਾਹ ਮਾਮ ਦੰਡ ਭੇਦ ਕਿਸੇ ਤਰੀਕੇ ਨਾਲ ਅਸੀਂ ਪੰਜਾਬ ਦੇ ਲੋਕਾਂ ਤੇ ਕਬਜ਼ਾ ਕਰਨਾ ਮੇਰੇ ਵੀਰੋ ਇਹ ਹੁਣ ਸਾਡੇ ਲਈ ਇੱਕ ਬਹੁਤ ਵੱਡੀ ਚੁਣੌਤੀ ਕੱਲੀ ਇਹ ਨਹੀਂ ਤਾਂ ਅਸੀਂ ਇੱਕ ਤਾਲਾ ਖੜਾ ਲਾਂਗੇ ਜਾ ਕੇ ਔਰ ਸਮਾਨ ਵੀ ਪਹਚਾਵਾਂਗੇ ਦੇਖਦੇ ਆ ਉੱਥੇ ਕਿਵੇਂ ਇਹ ਬੰਦ ਰੱਖਦੇ ਇਸ ਗੋਦਾਮ ਨੂੰ ਅਸੀਂ ਉੱਥੇ ਜਾ ਕੇ ਉਹਨਾਂ ਦੇ ਨਾਲ ਪੂਰਾ ਜਥੇਬੰਦੀਆਂ ਦੇ ਨਾਲ ਖੜ ਕੇ ਮਦਦ ਕਰਾਂਗੇ ਪਰ ਸਵਾਲ ਸਾਰੇ ਪੰਜਾਬ ਦੇ ਵਿੱਚ ਚੁਣੌਤੀ ਸੁੱਟ ਰਿਹਾ ਕੇਜਰੀਵਾਲ ਤੇ ਭਗਵੰਤ ਮਾਨ ਤੇ ਸਸੋਡਿਆ ਕਿ ਕੀ ਸਿੱਖਾਂ ਦੇ ਵਿੱਚ ਤੇ ਪੰਜਾਬੀਆਂ ਵਿੱਚ ਦਮ ਹੈ ਪੁਲਿਸ ਸਟੇਟ ਦੇ ਖਿਲਾਫ ਖੜਨ ਦਾ ਕੀ ਇਹ ਪੁਲਿਸ ਦੇ ਤਾਨਾਸ਼ਾਹੀ ਰਾਜ ਦਾ ਇਹ ਵਿਰੋਧ ਕਰ ਸਕਦੇ ਇਹ ਆਪਣੇ ਹੋਣ ਵਾਸਤੇ ਸਾਰਿਆਂ ਵਾਸਤੇ ਚੁਣੌਤੀ ਆ ਬਹਾਦਰ ਪੰਜਾਬੀਆਂ ਦੀ اخਲਾਕੀਆਂ ਲਈ ਔਰ ਮੈਂ ਸਲਾਮ ਤੇ ਸਲੂਟ ਕਰਦਾ ਸਾਰੀ ਦੁਨੀਆ ਚੋਂ ਜਿਹੜੇ ਲੋਕਾਂ ਨੇ ਇਹ ਹੜਾਂ ਦੀ ਹਾਲਤ ਵਿੱਚ ਤੁਸੀਂ ਮਦਦ ਕੀਤੀ ਆ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਔਰ ਕਾਲਪੁਰਖ ਦੇ ਸਾਹਮਣੇ ਅਰਦਾਸ ਕਰਦਾ ਕਿ ਇਦਾਂ ਹੀ ਪੰਜਾਬ ਦੀ ਜਿਹੜੀ ਅ ਅਣਖ ਤੇ ਗੈਰਤ ਆ ਤੁਸੀਂ ਬਰਕਰਾਰ ਰੱਖਿਓ ਠੀਕ ਹੈ ਸਾਡਾ ਨੁਕਸਾਨ ਬਹੁਤ ਭਾਰੀ ਹੋਇਆ ਕੋਈ ਸ਼ੱਕ ਨਹੀਂਗਾ ਸਹਤ 20-25 ਹਜ਼ਾਰ ਕਰੋੜ ਦਾ ਨੁਕਸਾਨ ਹੋ ਗਿਆ ਪੰਜਾਬ ਦਾ ਪਰ ਤੁਸੀਂ ਇਹ ਵੀ ਦੇਖੋ ਦੂਜੇ ਬੰਨੇ ਕਿ ਕਿਵੇਂ ਚੜ੍ਹਦੀ ਕਲਾ ਦਾ ਨਾਰਾ ਲਾਈ ਜਾਂਦੇ ਨੇ ਲੁਕੀ ਡੁੱਬਰੇ ਨੇ ਮਰ ਰਹੇ ਨੇ ਲੇਕਿਨ ਤੁਸੀਂ ਉਹਨਾਂ ਦਾ ਹਾਲ ਜਾ ਕੇ ਪੁੱਛੋਗੇ ਕਹਿਣਗੇ ਜੀ ਚੜ੍ਹਦੀ ਕਲਾ ਚ ਇਹ ਸਾਡੇ ਗੁਰੂ ਸਾਹਿਬ ਸਾਨੂੰ ਸਿਖਾ ਕੇ ਕਹਿੰਦੇ ਤਾਂ ਮੇਰੇ ਇਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਿ ਆ ਮੇਰੀ ਵੀਡੀਓ ਸੁਣ ਕੇ ਤੁਰੰਤ ਨਡਾਲਾ ਮੈਂ ਸਿੱਧਾ ਹੀ ਉੱਥੇ ਪਹੁੰਚ ਰਿਹਾ 5 ਮਿੰਟ ਤੇ ਜਿੰਨੇ ਹੋ ਸਕਦੇ ਲਾਗੇ ਲਾਗੇ ਪਿੰਡਾਂ ਦੇ ਲੋਕੀ ਉੱਥੇ ਨਡਾਲੇ ਪਹੁੰਚਣ ਦੀ ਕਿਰਪਾਲਤਾ ਕਰਨੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ